ਮੈਨੂੰ ਨਾ ਝੋਨੇ ਵਾਲੇ ਨੇ ਬਾਹਲਾ ਖਰਾਬ ਕੀਤਾ। ਆਏ ਤਾਂ ਆਏ ਹੁਣੇ ਉਹਨਾਂ ਨੂੰ ਛੱਡ ਕੇ ਆਇਆ ਬਾਈ। ਹੁਣ ਫਿਰ ਬਾਪੂ ਕਹਿੰਦਾ ਮੈਂ ਵੀ ਜਾਣਾ ਤੇ ਬੇਬੇ ਨੂੰ ਉੱਧਰ ਛੱਡਿਆ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਜਿਵੇਂ ਅੱਜ ਜਿਹੜੀ ਇੱਕ ਦਿਨਾਂ ਧਾਰਮਿਕ ਯਾਤਰਾ ਹੈਗੀ ਹੈ ਪਿੰਡ ਸੇਖਾ ਕਲਾਂ ਤੋਂ, ਸਰਦਾਰ ਸੁਖਦੇਵ ਸਿੰਘ ਸਿੱਧੂ ਜਿਹੜੇ ਸਮਾਜ ਸੇਵੀ ਨੇ, ਉਹਨਾਂ ਦਾ ਵੱਡਾ ਉਪਰਾਲਾ ਹੈ ਕਿ ਉਹ ਆਪਣੇ ਸਾਥੀਆਂ ਦੇ ਸਹਿ ਧਾਰਮਿਕ ਯਾਤਰਾ ਲਿਜਾ ਰਹੇ ਨੇ। ਕਿੱਥੇ ਲਿਜਾ ਰਹੇ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ ਹੀ, ਸਿੱਧੂ ਸਾਹਿਬ ਦੇ ਨਾਲ। ਹਾਂਜੀ ਸਿੱਧੂ ਸਾਹਿਬ।
ਬਾਈ ਖਾਲਸਾ, ਵਾਹਿਗੁਰੂ ਫਤਿਹ ਜੀ।
ਕਿੱਥੇ ਲਿਜਾ ਰਹੇ ਹੋ ਜੀ ਯਾਤਰਾ ਅੱਜ ਤੁਹਾਡੀ?
ਆਪਾਂ ਜੀ ਅੱਜ ਸੁਲਤਾਨਪੁਰ ਲੋਹੀਆਂ ਚੱਲਦੇ ਹਾਂ ਜੀ।
ਤੇ ਕਿਸੇ ਹੋਰ ਸਹਿਯੋਗੀ ਦਾ ਵੀ ਅੱਜ ਦੇ ਇਸ ਕਾਰਜ 'ਚ ਸਹਿਯੋਗ ਹੈ ਜੀ?
ਹਾਂਜੀ, ਹਾਂਜੀ।
ਕਿਹਨਾਂ ਦਾ ਜੀ?
ਤਾਂ ਸੁੱਖਾ NRI, ਉਹ ਕਹਿੰਦਾ ਮੇਰੇ ਵੱਲੋਂ ਫਰੂਟ ਦਿਖਾ ਦਿਓ ਜੀ।
ਠੀਕ ਹੈ ਜੀ।
ਇੱਕ ਮੈਡਮ ਦਲਵਿੰਦਰ ਕੌਰ ਢਿੱਲੋਂ ਕਹਿੰਦੀ ਮੇਰੇ ਵੱਲੋਂ ਸੰਗਤ ਨੂੰ ਫਰੂਟ ਖਵਾਉਂਦੇ ਜਾਣਾ ਰਾਹ 'ਚ।
ਠੀਕ ਹੈ ਜੀ।
ਸਾਰੀ ਖੁਰਾਕ ਫੀਡ ਉਹਨਾਂ ਵੱਲੋਂ ਆ।
ਠੀਕ ਹੈ।
ਹਾਂਜੀ।
ਤੇ ਕਿਹੜੇ ਕਿਹੜੇ ਅੱਜ ਦਰਸ਼ਨ ਮੇਲੇ ਕਿੱਥੇ ਕਿੱਥੇ ਹੋਣੇ ਜੀ ਅੱਜ?
ਦਰਸ਼ਨ ਮੇਲੇ ਅੱਜ ਉੱਥੇ ਹੀ ਜਾਣਾ ਜੀ ਆਪਾਂ ਬੇਰ ਸਾਹਿਬ।
ਠੀਕ ਹੈ।
ਸੁਲਤਾਨਪੁਰ ਲੋਧੀ। ਬਸ ਉੱਥੋਂ ਹੀ ਵਾਪਸੀ ਕਰਨੀ, ਚਾਰ ਗੁਰਦੁਆਰਾ ਸਾਹਿਬ, ਹੱਟ ਸਾਹਿਬ ਵੇਖ ਕੇ, ਬੇਬੇ ਨਾਨਕੀ ਦਾ ਗੁਰਦੁਆਰਾ ਸਾਹਿਬ ਵੇਖ ਕੇ।
ਠੀਕ ਹੈ।
ਸਾਰੀ ਸੰਗਤ ਨੂੰ ਫਿਰ ਕੰਮ ਧੰਦੇ ਦਾ ਟਾਈਮ ਹੈ, ਸ਼ਾਮ ਨੂੰ ਵਾਪਸ ਆ ਜਾਣਾ।
ਤੇ ਜਿਹੜੀਆਂ ਸੰਗਤਾਂ ਨਾਲ ਨਾਲ ਜਾ ਰਹੀਆਂ ਤੇ ਉਹਨਾਂ ਨੂੰ ਕੁਝ ਕਹੋਗੇ, ਇੱਕ ਵਾਰ ਅਪੀਲ ਕਰੋਗੇ?
ਹਾਂਜੀ, ਉਹਨਾਂ ਨੂੰ ਅਪੀਲ ਜ਼ਰੂਰ ਕਰਾਂਗੇ ਵੀ ਆਪਦਾ ਸਮਾਨ ਸੰਭਾਲ ਕੇ ਰੱਖਣਾ, ਗਰੁੱਪ 'ਚ ਰਹਿਣਾ ਸਾਰਿਆਂ ਨੇ ਇਕੱਠਿਆਂ ਨੇ, ਟਾਈਮ ਨਾਲ ਇਕੱਠੇ ਹੋ ਕੇ ਉੱਥੋਂ ਆ ਜਾਣਾ, ਆਪਦਾ ਸਮਾਨ ਬਚਾ ਕੇ ਰੱਖਣਾ, ਮੋਬਾਈਲ, ਬਟੂਆ, ਵੀ ਗਹਿਣੇ ਉੱਥੇ, ਕਿਉਂਕਿ ਹਰ ਤਰ੍ਹਾਂ ਦੇ ਬੰਦੇ ਹੁੰਦੇ ਵਿੱਚ ਵੀ ਕੋਈ ਹੱਥ ਮਾਰ ਕੇ ਫਿਰ ਆਪਾਂ ਕਿਸੇ ਨਾਲ ਲੜਾਈ ਪੜਾਈ ਨਹੀਂ ਕਰਨੀ ਜੀ, ਜੇ ਕਹਿ ਵੀ ਜਾਂਦਾ ਤੇ ਨਿਮਰਤਾ ਨਾਲ ਉਹਦਾ ਨਿਬੇੜਾ ਕਰਕੇ ਤੇ ਬਸ ਟਾਈਮ ਨਾਲ ਆਪਾਂ ਘਰੇ ਵਾਪਸ ਆ ਜਾਣਾ।
ਠੀਕ। ਸੋ ਚਲੋ ਆਪਾਂ ਜਿਹੜੀ ਹੈਗੀ ਰਵਾਨਗੀ ਇੱਕ ਵਾਰ ਇੱਥੋਂ ਦਿਖਾ ਦੇਣੀ ਹੈ। ਸਟਾਰਟਿੰਗ ਹੈ ਜਿਹੜੀ। ਸੋ ਰਸਤੇ ਦੇ ਵਿੱਚ ਵੀ ਆਪਾਂ ਤੁਹਾਨੂੰ ਜਿਹੜੀਆਂ ਤਸਵੀਰਾਂ ਹੈ ਇੱਕ ਵਾਰ ਦਿਖਾਉਂਦੇ ਰਵਾਂਗੇ। ਸੋ ਸੇਖਾ ਕਲਾਂ ਤੋਂ ਜਿਹੜੀ ਇਹ ਧਾਰਮਿਕ ਯਾਤਰਾ ਹੈ ਜਿਹੜੀ ਇੱਕ ਦਿਨ ਦੀ, ਉਹ ਅਸੀਂ ਜੋਸ਼ੋ ਖਰੋਸ਼ ਦੇ ਨਾਲ ਜਿਹੜੀ ਰਵਾਨਾ ਕਰਨ ਲੱਗੇ ਹਾਂ।
ਸਾਰੀਆਂ ਆਵਾਜ਼ ਜਾਂਦੀਆਂ।
ਡਾਕਟਰ ਸਾਹਿਬ, ਇੱਧਰ ਝਾਕਿਓ ਇੱਕ ਵਾਰ।
ਚਲੋ ਜੀ। ਪਿੱਛੇ ਲੰਘ ਜਾਓ, ਪਿੱਛੇ, ਪਿੱਛੇ, ਪਿੱਛੇ। ਬੱਚੋ ਬਾਹੋ।
ਤ੍ਰਿਸ਼ਨਾ ਖਹਿੜਾ ਨਹੀਂ ਜੇ ਛੱਡਦੀ, ਭੁੱਖ ਖਹਿੜਾ ਨਹੀਂ ਜੇ ਛੱਡਦੀ। ਇਹ ਉਹ ਅੱਗ ਹੈ, ਜਿੰਨੀਆਂ ਲੱਕੜਾਂ ਪਾਓਗੇ ਓਨੀ ਵਧਦੀ ਜਾਵੇਗੀ, ਜਿੰਨੀ ਮਾਇਆ ਇਹਨੂੰ ਖਵਾਓਗੇ ਓਨੀ ਭੁੱਖ ਵਧਦੀ ਜਾਵੇਗੀ, ਮਨ ਰੱਜਦਾ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਰਾਜ ਮਿਲਖ ਅਰ ਬਹੁਤ ਫੁਰਮਾਇਸ, ਮਨ ਨਹੀਂ ਧਰਾਪੈ, ਤ੍ਰਿਸ਼ਨਾ ਨਾ ਜਾਇਸ। ਬੜੀਆਂ ਫਰਮਾਇਸ਼ਾਂ ਨੇ ਮਨ ਦੀਆਂ, ਰਾਜ ਕਰਾਂ, ਇਹ ਦੇਸ਼ ਜਿੱਤਾਂ, ਉਹ ਦੇਸ਼ ਜਿੱਤਾਂ। ਕਹਿੰਦੇ ਰੋਟੀ ਖੋਹਣ ਨੂੰ ਫਿਰਦਾ ਹੈ, ਸਭ ਨੂੰ ਲੁੱਟਣ ਨੂੰ ਫਿਰਦਾ ਹੈ, ਤ੍ਰਿਸ਼ਨਾ ਵਿੱਚ ਕਹਿੰਦੇ ਸੜਦਾ ਰਹਿੰਦਾ ਹੈ। ਸੁੰਦਰ ਨਾਰੀ ਅਨਕ ਪ੍ਰਕਾਰੀ, ਪਰ ਗ੍ਰਿਹ ਵਿਕਾਰੀ, ਬੁਰਾ ਭਲਾ ਨਹੀਂ ਸੁਝੀ ਹੈ। ਕਹਿੰਦੇ ਆਪਣੀ ਘਰ ਵਾਲੀ ਸੁੰਦਰ ਹੈ, ਫਿਰ ਵੀ ਪਰਾਈ ਨਾਰ ਦਾ ਸੰਗ ਕਰੇਗਾ। ਕਿ ਬਹੁ ਬਿਧ ਘਾਲਤੇ ਤ੍ਰਿਪਤ ਨਾ ਤ੍ਰਿਸ਼ਨਾ ਲਾਥ, ਸੰਚ ਸੰਚ ਸਾਕਤ ਮੂਏ ਨਾਨਕ ਮਾਇਆ ਨਾ ਸਾਥ। ਜੋੜਦੇ ਜੋੜਦੇ ਬੰਦੇ ਆਪ ਮੌਤ ਨਾਲ ਜੁੜ ਗਏ, ਪਰ ਕਹਿੰਦੇ ਇਹਨਾਂ ਨੂੰ ਰੱਜ ਨਾ ਆਇਆ। ਸੋ ਮਹਾਰਾਜ
ਜ਼ਿੰਦਗੀ 'ਚ ਸੁੱਖ ਕਦੇ ਆਏਗਾ, ਮੈਨੂੰ ਪਤਾ ਨਹੀਂ। ਮਹਾਰਾਜ ਜੀ, ਮੈਨੂੰ ਸੁੱਖ ਕਿੰਨੇ ਦੇਣਾ? ਕਹਿੰਦੇ ਨਾਮ ਜਪ ਲਏਗਾ, ਭਗਤੀ ਕਰ ਲਏਗਾ, ਸੰਸਾਰ ਦਾ ਸਾਰੇ ਹਾਲਾਤ ਵੇਖ ਲੈ ਤੂੰ, ਭਗਤੀ ਕਰੇਗਾ ਜੇ ਤੈਨੂੰ ਰਾਜ਼ੀ ਕਰਦੀ ਹੋ। ਮਹਾਰਾਜ ਜੀ, ਤੁਸੀਂ ਸੁੱਖ ਦੇ ਦਿਓ। ਕਹਿੰਦੇ ਦੇ ਦਿਓ। ਕਹਿੰਦਾ ਮਹਾਰਾਜ, ਸੁੱਖ ਦੀ ਗੱਲ ਛੱਡੋ।
ਇੱਥੋਂ ਮੁੜ ਪੈਣਾ।
ਹਾਂ, ਇਹ ਪੱਥਰ ਹੀ ਪੱਥਰ ਪਿਆ ਗਾ। ਤਾਂ ਹੀ ਤਾਂ ਨਾ ਵੀ ਇਹ ਡੁੱਬੂਗਾ ਹੁਣ ਤੇ ਮੁੜ ਕੇ ਕਹਿਣਾ ਦਰਿਆ ਚੜ੍ਹ ਗਿਆ ਜੀ, ਇਹਨਾਂ ਨੂੰ ਆਟਾ ਰਾਸ਼ਨ ਕੌਣ ਦਿਆ ਕਰੂ?
ਉਹ ਜਿਹੜੀ ਕੰਧ ਆ, ਉਹਦੇ ਅੰਦਰ ਘਰ ਪਾਈ ਬੈਠੇ ਆ।
ਰਾਹ ਸਮੱਗਰੀ ਇਹਨਾਂ ਦੀ ਲੈ ਲਈ ਹੈ।
ਸੋ ਨਿਹਾਲ।
40 ਗੁਣੇ ਆ।
40 ਆ ਸਾਰੇ ਬੱਚਿਆਂ ਦੇ।
40 ਆ ਜਾ
ਸਾਰੇ ਡਰਾਈਵਰ।
ਗੇਟ ਤੇ ਜਾਣਾ।
ਉਹ ਬਾਰੀ ਇੱਕ ਹੀ ਆ।
ਹਾਂ, ਬਾਰੀ ਬਾਈ ਇੱਕ।
ਇੱਥੇ ਸਾਰੇ ਰੁਕ ਜਾਓ।
3, 4, 5, 6, 7, 8, 9 ਗੁਰਦੁਆਰਾ ਸਾਹਿਬ।
ਅੱਗੇ ਜਾਣਾ ਮਾਂ ਦਾ ਧਰਮ ਦੇ ਭਾਵੇਂ 1 ਰੁਪਈਆ।
ਬੱਸ ਕਿਹੜੀ ਹੈ?
ਆ ਸਕੂਲ ਬੱਸ।
ਵੱਡੀ ਹੋਣੀ ਆ।
ਪਾਣੀ ਬਹੁਤ ਪੀ ਲਿਆ।
ਇਹ ਪੁਰਾਤਨ ਕੰਧਾਂ ਹੈ। ਇੱਕ ਹੋਰ ਪੁਰਾਤਨ ਵੀ ਗਾਂਹ, ਪਤਾ ਨੀ ਕਿੱਥੇ ਹੈ। ਸਾਰਾ ਕੋਈ ਜਿੱਥੇ ਵੀ। ਇਹ ਪੁਰਾਤਨ ਹੈ।
ਦੇ ਵਿੱਚ ਦੀ ਜਾਂਦੀ ਹੈ, ਪਰ ਖਾਈ ਦੇ ਵਿੱਚ ਦੀ ਜਾਂਦੀ ਹੈ। ਬਣਾਇਆ ਵਾ ਬਾਹਰਲਾ ਡਿਜ਼ਾਈਨ ਵੇਖ।
ਹੋਰ ਕੋਈ ਸਮਾਨ ਲਾਉਣ ਵਾਲਾ ਹੈ? ਹੋਰ ਕੋਈ ਸਮਾਨ ਸਮੂਨ ਲਾਉਣ ਵਾਲਾ ਤਾਂ ਦੱਸ ਦਿਓ।
ਸਾਰੇ ਚਾਹ ਪੀ ਕੇ ਜਾਇਓ। ਕੋਈ ਨਹੀਂ, ਚਾਹ ਪੀ ਲਓ, ਕੋਲ ਚਾਹ ਪੀ ਲਓ। ਤੁਹਾਡਾ ਧੰਨਵਾਦ ਸਾਰਿਆਂ ਦਾ, ਤੁਹਾਡਾ ਬਹੁਤ ਧੰਨਵਾਦ। ਸਾਰੇ ਸਨੇਹ ਦੇ ਨਾਲ ਸਾਰੇ ਬਹੁਤ ਧੰਨਵਾਦ।
ਮੈਂ ਦੱਸ ਨਹੀਂ, ਮੈਂ ਤਾਂ ਪਿੱਛੇ ਲਾ।
ਨਹੀਂ ਨਹੀਂ, ਮੈਂ ਤਾਂ ਚਾਹ ਪੀ ਕੇ ਜਾਇਓ ਸਾਰੇ, ਮਿੰਟ ਲੱਗੇ ਹੈ, ਟਾਈਮ ਬਹੁਤ ਪਿਆ।